ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਕਿ Angel number ਕਿੰਨਾਂ ਲੋਕਾਂ ਨੂੰ ਦਿਖਾਈ ਦਿੰਦੇ ਹਨ। Angel number ਉਹਨਾਂ ਲੋਕਾਂ ਨੂੰ ਦਿਖਾਈ ਦਿੰਦੇ ਨੇ ਜਿਨ੍ਹਾਂ ਦਾ ਮਨ ਸਾਫ਼ ਹੈ, ਜੋ ਕੁਦਰਤ ਨੂੰ ਪਿਆਰ ਕਰਦੇ ਨੇ, ਜੋ ਕਦੀ ਕਿਸੇ ਦਾ ਬੁਰਾ ਨਹੀਂ ਕਰਦੇ, ਜੋ ਬਹੁਤ ਜ਼ਿਆਦਾ ਇਮੋਸ਼ਨਲ ਹੁੰਦੇ ਹਨ, ਜੋ ਲੋਕ ਪਰਮਾਤਮਾ ਦੇ ਬਹੁਤ ਹੀ ਕਰੀਬ ਅਤੇ ਪਿਆਰੇ ਹੁੰਦੇ ਹਨ। ਕੁਦਰਤ ਦੁਆਰਾ ਭੇਜੇ ਹੋਏ ਫਰਿਸ਼ਤੇ ਅਜਿਹੇ ਲੋਕਾਂ ਦੀ ਮਦਦ ਕਰਦੇ ਨੇ, ਉਹਨਾਂ ਨੂੰ ਰਸਤਾ ਦਿਖਾਉਂਦੇ ਨੇ ਨੰਬਰਸ ਦੇ ਥਰੂ। ਮੈਂ ਆਪਣੇ ਬਾਰੇ ਦੱਸਦੀ ਹਾਂ। ਮੇਰਾ ਇਹ ਚੈਨਲ ਬਹੁਤ ਹੀ ਟਾਈਮ ਦਾ ਬਣਿਆ ਹੋਇਆ ਸੀ, ਪਰ ਮੈਂ ਇਸ ਉੱਪਰ ਕੋਈ ਵੀ ਵੀਡੀਓ ਅਪਲੋਡ ਨਹੀਂ ਸੀ ਕੀਤੀ। ਮੈਨੂੰ ਜੋ ਵੀ ਵੀਡੀਓ ਮਿਲਦੀ ਸੀ, ਮੈਂ ਉਹ ਵੀਡੀਓ ਅਪਲੋਡ ਕਰਨਾ ਸ਼ੁਰੂ ਕਰ ਦਿੱਤਾ। 2020 ਵਿੱਚ ਮੈਨੂੰ Angel number ਦਿਖਾਈ ਦੇਣ ਲੱਗੇ, ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਸਭ ਕੀ ਨੇ। ਫਿਰ ਇੱਕ ਦਿਨ ਮੈਂ YouTube ਤੇ ਕੁਝ ਦੇਖ ਰਹੀ ਸੀ ਤਾਂ ਮੈਨੂੰ ਇੱਕ ਕਾਰਡ ਰੀਡਿੰਗ ਦੀ ਵੀਡੀਓ ਸ਼ੋਅ ਹੋਈ। ਮੈਨੂੰ ਨਹੀਂ ਸੀ ਪਤਾ ਕਿ ਇਹ ਕੀ ਹੈ। ਮੈਂ ਜਦੋਂ ਉਹ ਵੀਡੀਓ ਸੁਣੀ ਤਾਂ ਮੈਂ ਹੈਰਾਨ ਹੋ ਗਈ ਸੀ ਕਿ ਇਹ ਜੋ ਵੀ ਦੱਸ ਰਹੇ ਨੇ, ਇਹ ਸਭ ਮੇਰੇ ਨਾਲ ਹੋ ਰਿਹਾ। ਉਸ ਵੀਡੀਓ ਤੋਂ ਮੈਨੂੰ ਟਵਿਨ ਫਲੇਮ ਬਾਰੇ ਪਤਾ ਲੱਗਾ। ਜਦੋਂ ਮੈਂ ਸਰਚ ਕੀਤਾ ਤਾਂ ਪਤਾ ਲੱਗਾ ਕਿ ਇਹ ਸਭ ਮੇਰੇ ਨਾਲ ਹੋ ਰਿਹਾ। ਇਹ ਸਭ ਕੀ ਹੈ, ਮੈਂ ਅਣਜਾਣ ਸੀ। ਫਿਰ ਅਚਾਨਕ ਤੋਂ ਹੀ ਮੈਨੂੰ Angel number ਬਹੁਤ ਹੀ ਜ਼ਿਆਦਾ ਸ਼ੋਅ ਹੋਣ ਲੱਗੇ। ਮੇਰੀ spiritual journey ਸ਼ੁਰੂ ਹੋ ਰਹੀ ਸੀ। ਬੜੇ ਉਤਰਾਅ ਚੜ੍ਹਾਅ ਆਏ ਜ਼ਿੰਦਗੀ ਵਿੱਚ, ਪਰ ਪਰਮਾਤਮਾ ਨੇ ਕਦੇ ਮੇਰਾ ਸਾਥ ਨਹੀਂ ਛੱਡਿਆ। ਹਰ ਪਲ ਐਂਜਲ ਦੇ ਥਰੂ ਮੇਰੀ ਮਦਦ ਕੀਤੀ, ਮੈਨੂੰ ਰਸਤਾ ਦਿਖਾਇਆ। ਹੁਣ ਕਈ ਦਿਨਾਂ ਤੋਂ ਮੈਨੂੰ ਆਈਡੀਆ ਮਿਲ ਰਿਹਾ ਸੀ ਕਿ ਮੈਂ ਆਪਣੇ ਚੈਨਲ ਤੇ ਪੰਜਾਬੀ ਵਿੱਚ Angel number ਦੱਸਾਂ, ਪਰ ਮੈਂ ਕਨਫਿਊਜ਼ ਸੀ ਕਿ ਕੌਣ ਮੇਰੀ ਵੀਡੀਓ ਸੁਣੇਗਾ। ਪਹਿਲਾਂ ਹੀ ਬਹੁਤ ਸਾਰੀਆਂ ਵੀਡੀਓਜ਼ ਅਪਲੋਡ ਨੇ ਹਿੰਦੀ ਵਿੱਚ, ਪਰ ਅੰਦਰੋਂ ਆਵਾਜ਼ ਆ ਰਹੀ ਸੀ ਕਿ ਮੈਨੂੰ 11 11, 4 ਟਾਈਮ 11 ਬਾਰ-ਬਾਰ ਦਿਖਾਈ ਦੇ ਰਿਹਾ ਸੀ। ਮੈਂ ਆਪਣਾ ਪਹਿਲਾ ਵੀਡੀਓ ਤਿਆਰ ਕੀਤਾ, ਸੋਚ ਰਹੀ ਸੀ ਕਿ ਮੈਂ ਅਪਲੋਡ ਕਰਾਂ ਜਾਂ ਨਾ। ਉਦੋਂ ਹੀ ਮੈਨੂੰ ਐਂਜਲ ਨੇ ਸਾਈਨ ਦਿੱਤਾ। ਮੈਂ ਆਪਣਾ ਫੋਨ ਚੱਕਿਆ ਤਾਂ ਵੀਡੀਓ ਤੇ 369 ਵਿਊਜ਼ ਸੀ। ਮੈਂ ਸਮਝ ਗਈ ਕਿ ਇਹ ਐਂਜਲ ਦਾ ਹੀ ਸਾਈਨ ਹੈ। 369 ਜੇਕਰ ਕਿਸੇ ਨੂੰ ਨਹੀਂ ਪਤਾ ਤਾਂ ਮੈਂ ਇਸ ਉੱਪਰ ਵੀ ਵੀਡੀਓ ਬਣਾਵਾਂਗੀ। 369 ਕਿਵੇਂ ਕੰਮ ਕਰਦਾ ਹੈ, ਇਹ ਕੀ ਹੈ ਤੇ ਕਿਉਂ ਦਿਖਦਾ ਹੈ, ਤੇ ਜੇਕਰ 369 ਦਿਖਦਾ ਹੈ ਤਾਂ ਕੀ ਕਰਨਾ ਚਾਹੀਦਾ ਹੈ ਤੇ ਕਿਵੇਂ ਕਰਨਾ ਚਾਹੀਦਾ ਹੈ।
ਫਿਰ ਮੈਂ ਆਪਣੀ ਪਹਿਲੀ ਵੀਡੀਓ ਅਪਲੋਡ ਕੀਤੀ ਡਿਵਾਈਨ ਦਾ ਨਾਮ ਲੈ ਕੇ, ਪਰਮਾਤਮਾ ਦੀ ਮਰਜ਼ੀ ਨਾਲ, ਪਰਮਾਤਮਾ ਦੀ ਮਿਹਰ ਨਾਲ, ਕਿਉਂਕਿ ਮੈਨੂੰ 1111 ਦੇ ਜ਼ਰੀਏ ਇਹੀ ਸਾਈਨ ਰੋਜ਼ ਮਿਲ ਰਿਹਾ ਸੀ। ਮੈਂ ਜਦੋਂ ਵੀ ਸੋਚਦੀ ਕਿ ਮੈਂ ਆਪਣਾ ਚੈਨਲ ਬਣਾਵਾਂ Angel number ਦੀ ਗਾਈਡੈਂਸ ਦੇਣ ਵਾਸਤੇ, ਤਾਂ ਮੈਨੂੰ 369 ਦਿਖ ਜਾਂਦਾ ਜਾਂ ਫਿਰ 1111 ਦਿਖ ਜਾਂਦਾ। ਮੇਰੇ ਦਿਮਾਗ ਵਿੱਚ ਬਸ ਇਹੀ ਚੱਲ ਰਿਹਾ ਸੀ ਕਿ ਮੈਂ ਕੀ ਕਰਾਂ, ਪਲੀਜ਼ ਡਿਵਾਈਨ ਮੇਰੀ ਹੈਲਪ ਕਰੋ। ਤਾਂ ਮੈਂ ਕੁਝ ਪੈਸੇ ਆਪਣੇ ਪਰਸ ਵਿੱਚ ਕੱਢ ਰਹੀ ਸੀ ਤਾਂ ਅਚਾਨਕ ਅਚਾਨਕ ਇੱਕ ਨੋਟ ਨਿਕਲਿਆ ਜਿਸ 'ਤੇ 369 1111 ਲਿਖਿਆ ਹੋਇਆ ਸੀ। ਉਸ ਟਾਈਮ ਮੈਂ ਚੈਨਲ ਬਾਰੇ ਹੀ ਸੋਚ ਰਹੀ ਸੀ। ਫਿਰ ਮੈਂ ਪੱਕਾ ਸੋਚ ਲਿਆ ਕਿ ਕੋਈ ਮੇਰੀ ਵੀਡੀਓ ਦੇਖੇ ਜਾਂ ਨਾ ਦੇਖੇ, ਪਰ ਮੈਂ ਵੀਡੀਓਜ਼ ਜ਼ਰੂਰ ਬਣਾਵਾਂਗੀ। ਐਂਜਲ ਹੀ ਮੇਰੀ ਮਦਦ ਕਰਨਗੇ, ਮੈਨੂੰ ਰਸਤਾ ਦਿਖਾਉਣਗੇ ਤੇ ਜੋ ਲੋਕ ਐਂਜਲਸ ਦੇ ਕਰੀਬ ਨੇ, ਐਂਜਲਸ ਨੇ ਇਹਨਾਂ ਵੀਡੀਓਜ਼ ਉਸ ਤੱਕ ਪਹੁੰਚਾ ਹੀ ਦੇਣੀਆਂ ਨੇ, ਉਹ ਮੇਰੀ ਵੀਡੀਓਜ਼ ਜ਼ਰੂਰ ਦੇਖਣਗੇ। ਜਿਨ੍ਹਾਂ ਨੂੰ ਵੀ ਐਂਜਲ ਗਾਈਡ ਕਰਨਾ ਚਾਹੁੰਦੇ ਨੇ, ਜੋ ਲੋਕ ਐਂਜਲਸ ਤੇ ਯਕੀਨ ਕਰਦੇ ਨੇ, ਇਹ ਵੀਡੀਓ ਆਪਣੇ ਆਪ ਹੀ ਉਹਨਾਂ ਤੱਕ ਪਹੁੰਚ ਜਾਵੇਗੀ। Thank you angels, thank you divine, thank you universe, thank you so much. ਜੇਕਰ ਤੁਸੀਂ ਮੇਰੀ ਜਰਨੀ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਤਾਂ ਮੇਰੀ ਵੀਡੀਓਜ਼ ਨੂੰ ਜ਼ਰੂਰ ਦੇਖਿਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ thank you so much.